ਮੱਥਾ ਟੇਕ ਲੈਂਦੇ ਨਾ, ਉਦੋਂ ਇੱਕ ਅਲੱਗ ਤਰ੍ਹਾਂ ਦਾ ਜੋਸ਼ ਹੁੰਦਾ। ਭੁੱਖ ਹੜਤਾਲ ਪੰਜਵੇਂ ਛੇਵੇਂ ਦਿਨ ਬੰਦਾ ਮਾਯੂਸ ਹੋ ਜਾਂਦਾ। ਤੁਸੀਂ ਦੇਖੋ ਅੱਖਾਂ 'ਚ ਜਲਾਅ ਕਿੰਨਾ ਹੈ। ਮਹਾਰਾਜ ਦੀ ਪੂਰੀ ਕਿਰਪਾ ਹੈ। ਔਰ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਕਿ ਜਿੰਨੇ ਵੀ ਪੰਜਾਬ ਨੂੰ ਲੀਡ ਕਰਦੇ ਆ ਜਾਂ ਮੈਂਬਰ ਪਾਰਲੀਮੈਂਟਸ ਹੈ ਜਾਂ ਆਪੋਜੀਸ਼ਨ ਹੈ ਜਾਂ ਅਕਾਲੀ ਹੈ, ਕਾਂਗਰਸ ਹੈ, ਬਸਪਾ ਹੈ, ਜਿਹੜੀ ਵੀ ਹੈ, ਉਹਨਾਂ ਨੂੰ ਸਾਰਿਆਂ ਨੂੰ ਉਹਨਾਂ ਦੇ ਸਿਰ ਤੇ ਹੌਸਲੇ ਦੀ ਦਾਤ ਦੇਣੀ ਚਾਹੀਦੀ ਹੈ ਔਰ ਸਾਰਿਆਂ ਨੂੰ ਇੱਥੇ ਆਉਣਾ ਚਾਹੀਦਾ, ਬੋਲਣਾ ਚਾਹੀਦਾ ਔਰ ਲੋਕਾਂ ਨੂੰ ਵੀ ਆਉਣਾ ਚਾਹੀਦਾ, ਕਿਉਂਕਿ ਇਹ ਪੀਸਫੁਲ ਪ੍ਰੋਟੈਸਟ ਹੈ ਜੀ, ਕੋਈ ਐਡੀ ਡਰਨ ਦੀ ਲੋੜ ਨਹੀਂ। ਤੁਹਾਡੇ ਤੇ ਕੋਈ ਧਾਰਾ ਨਹੀਂ ਲੱਗਦੀ, ਕੁਛ ਨਹੀਂ ਹੁੰਦਾ ਤੁਹਾਨੂੰ। ਤੁਸੀਂ ਬੈਠਣਾ ਹੀ ਹੈ, ਆਪਦਾ ਰੋਸ ਤਾਂ ਜ਼ਾਹਿਰ ਕਰ ਸਕਦੇ ਹੋ ਔਰ ਉਹਨਾਂ ਦੀ ਦਲੇਰੀ ਦੀ ਦਾਤ ਦਿਓ। ਔਰ ਮਹਾਰਾਜ ਚੜ੍ਹਦੇ ਹਾਂ ਸਾਡੇ ਨਾਲ ਗੱਲਾਂ ਕਰਨੀਆਂ ਥੋੜ੍ਹੀਆਂ ਜ਼ਿਆਦਾ, ਅਸੀਂ ਫਿਰ ਨਹੀਂ ਬੁਲਾ ਸਕਦੇ ਕਿਉਂਕਿ ਉਹਨਾਂ ਦੀ ਥੋੜ੍ਹੀ ਜਿਹੀ ਕਮਜ਼ੋਰੀ ਹੈ।
ਮਤਲਬ ਬੋਲ ਰਹੇ ਸੀਗੇ। ਮਤਲਬ ਪਿਛਲੇ ਪ੍ਰੋਟੈਸਟ ਦੇ ਵਿੱਚ ਵੀ ਤੁਸੀਂ ਸਭ ਤੋਂ ਪਹਿਲੀਆਂ ਦੇ ਵਿੱਚ ਤੁਸੀਂ ਗਏ, ਲੰਬਾ ਸਮਾਂ ਫਿਰ ਵੀ ਜਾਂਦੇ ਰਹੇ, ਉਸ ਤੋਂ ਬਾਅਦ ਵੀ ਤਾਂ ਹੁਣ ਕੀ ਕਹੋਗੇ ਕਿਸ ਤਰੀਕੇ ਨਾਲ ਹੋਰ ਵੀ ਜਿੱਦਾਂ
ਇਹ ਆ ਗਈ ਸਾਡੇ। ਚਲੋ ਚਲੋ, ਇਹ ਗੱਲਾਂ ਹੁਣ ਸਰਪੰਚ ਸਾਡੇ ਵਾਲਾ ਕਰੂਗਾ, ਮੈਂ ਘੱਟ ਬੋਲਦਾ।
ਅੱਛਾ ਮਾਨ ਸਾਹਿਬ, ਇੱਕ ਚੀਜ਼ ਉਹਨਾਂ ਨੇ ਕਿਹਾ ਕਿ ਜਿੰਨੀ ਵੀ ਸੈਲੀਬ੍ਰਿਟੀ ਨੇ ਉਹ ਪਹੁੰਚਣ, ਉਹ ਕਹਿਣ।
ਮੈਂ ਤਾਂ ਨਿੱਤ ਹੀ ਕਰਦਾ ਰਹਿੰਦਾ। ਦੇਖੋ, ਇੱਕ ਚੀਜ਼ ਦਿਮਾਗ 'ਚ ਰੱਖੋ, ਤੁਸੀਂ ਵੀ ਕਾਹਲੇ ਹੋ ਜਾਂਦੇ, ਆਮ ਬੰਦੇ ਵੀ ਕਾਹਲੇ ਹੋ ਜਾਂਦੇ। ਕਿਸੇ ਵੀ ਵੱਡੇ ਅੰਦੋਲਨ ਲਈ ਲਾਮਬੰਦੀ ਹੌਲੀ ਹੌਲੀ ਹੋਇਆ ਕਰਦੀ ਹੈ। ਕੁਛ ਇੱਕ ਦੀਆਂ ਮਜਬੂਰੀਆਂ ਹੁੰਦੀਆਂ, ਕੁਛ ਇੱਕ ਕਿੱਤੇ 'ਚ ਲੱਗੇ ਹੁੰਦੇ ਆ, ਹੌਲੀ ਹੌਲੀ ਇੱਕ ਦੂਜੇ ਨੂੰ ਦੇਖ ਕੇ ਆਉਂਦੇ ਹੁੰਦੇ। ਔਰ ਸਾਰਿਆਂ ਨੂੰ ਮੈਂ ਦੱਸਣਾ ਚਾਹੁੰਦਾ, ਇਹ ਪੀਸਫੁਲ ਪ੍ਰੋਟੈਸਟ ਹੈ, ਤੁਹਾਨੂੰ ਕੋਈ ਚਿੰਤਾ ਕਰਨ ਦੀ ਲੋੜ ਨਹੀਂ। ਤੁਸੀਂ ਬੈਠਣਾ ਹੈ, ਸੰਗਤ ਕਰਨੀ ਹੈ। ਵੈਸੇ ਵੀ ਤਾਂ ਆਪਾਂ ਜਾਂਦੇ ਹਾਂ, ਦੀਵਾਨ ਸੁਣਨ ਵੀ ਜਾਂਦੇ ਤੁਸੀਂ, ਫਿਰ ਇੱਥੇ ਆ ਜਾਇਆ ਕਰੋ।
ਹਾਂਜੀ।
ਇਹ ਵੀ ਤਾਂ ਬਾਬਾ ਜੀ ਦਾ ਨਾਮ ਲੈ ਕੇ ਬੈਠੇ ਨਾ।
ਦੂਸਰੀ ਜਥੇਬੰਦੀਆਂ ਨੂੰ ਕੀ ਕਹੋਗੇ, ਕਿਉਂਕਿ ਅੱਜ ਕੱਲ੍ਹ
ਤੇ ਉਹਨਾਂ ਨੂੰ ਦੇ should come, ਉਹਨਾਂ ਨੂੰ ਆਉਣਾ ਚਾਹੀਦਾ। ਇੱਦਾਂ ਦੀ ਈਗੋ ਉਦੋਂ ਤੱਕ ਜਾਇਜ਼ ਹੁੰਦੀ ਹੈ ਜਦੋਂ ਤੱਕ ਆਪਾਂ ਟੇਬਲ ਟਾਕ ਕਰਦੇ ਹਾਂ, ਬਟ ਜਦੋਂ ਇੱਕ ਬੰਦਾ ਤੁਰ ਪਿਆ ਫਿਰ ਆਪਾਂ ਹੈ ਤਾਂ ਸਾਰੇ ਪੰਜਾਬੀ ਆ ਨਾ ਯਾਰ, ਆਪਾਂ ਇਹਨਾਂ ਚੀਜ਼ਾਂ ਚੋਂ ਨਿਕਲ ਜਾਈਏ। ਜਿੱਦਣ ਤੁਸੀਂ ਇਹਨਾਂ ਚੀਜ਼ਾਂ ਚੋਂ ਤੁਸੀਂ ਅਸੀਂ ਨਿਕਲ ਗਏ, ਜਿੱਦਣ ਮੈਂ ਤੇ ਆਗਤੀ, ਤਾਂ ਫਿਰ ਕੰਮ ਫਿਰ ਤਾਂ ਹੋ ਹੀ ਜਾਣਾ। ਅੱਜ ਦਾ ਪਹਿਲਾ ਮੋਰਚਾ ਲੱਗਿਆ ਸੀ, ਸਾਰੀਆਂ ਸੜਕਾਂ ਤੇ ਸਾਂਭੀਆਂ ਸੀ, ਅੱਜ ਵੀ ਸਾਂਭ ਲੈਣ, ਕੀ ਪ੍ਰੋਬਲਮ ਹੈ?
ਖਾਸ ਤੌਰ ਤੇ
ਅਸੀਂ ਬੇਨਤੀ ਕਰਦੇ ਹਾਂ, ਚਲੋ ਅਸੀਂ ਤਾਂ ਛੋਟੇ ਹਾਂ, ਉਹ ਵੱਡੇ ਆ ਸਾਰੇ ਸਾਡੇ, ਉਹਨਾਂ ਨੂੰ ਆਉਣਾ ਚਾਹੀਦਾ, should come.
ਅੱਜ ਵੀ ਕੁਝ ਜਥੇਬੰਦੀਆਂ ਆਈਆਂ ਸੀ, ਲੱਗਦਾ ਕਿ ਸ਼ਾਇਦ ਬਣੂਗੀ ਗੱਲ।
ਨਹੀਂ, ਆ ਜਾਣਾ ਚਾਹੀਦਾ ਉਹਨਾਂ ਨੂੰ। ਕੋਈ ਨਹੀਂ, ਜੇ ਕੋਈ ਨਾ <coughs> ਦੇਖੋ, ਜੇ ਸਾਰੇ ਇਕੱਠੇ ਹੋਣਗੇ ਸੀਨੀਅਰ ਬੰਦੇ, ਇਹਨਾਂ ਨਾਲ ਰਲ ਬੈਠਾਂਗੇ, ਕੋਈ ਹੋਰ ਰਣਨੀਤੀ ਵੀ ਉਹ ਘੜ ਸਕਦਾ ਨਾ।
ਇੱਕ ਅਪੀਲ ਇਹਨਾਂ ਨੇ ਹੋਰ ਵੀ ਕੀਤੀ ਸੀ ਕਿ ਜਿੰਨੇ ਸੈਲੀਬ੍ਰਿਟੀ ਨੇ ਉਹ ਪਹੁੰਚਣ, ਕਿਉਂਕਿ ਜਦੋਂ ਉਹ ਪਹੁੰਚਦੇ ਨੇ ਤਾਂ ਯੂਥ ਆ ਜਾਂਦਾ।
ਸਰ, ਸਾਰੀਆਂ ਸੈਲੀਬ੍ਰਿਟੀਆਂ ਦੇ ਸੈੱਲ ਇੰਨੇ ਕਾਇਮ ਨਹੀਂ ਹੁੰਦੇ, ਉਹ ਹੌਲੀ ਹੌਲੀ ਨਿਕਲਦੀਆਂ, ਸੈੱਲ ਵੀ ਚਾਰਜ ਚਾਹੀਦੇ ਆ।
ਇੱਕ ਬੱਬੂ ਜੀ, ਇੱਕ ਗੀਤ ਨੇ ਜਿਹੜੇ ਬੜਾ ਜੋਸ਼ ਭਰਦੇ ਹੈਗੇ ਦਿੱਲੀ ਵੇਲੇ, ਹਰ ਇੱਕ ਕਲਾਕਾਰ ਸੀ ਜਿਹੜਾ ਉਸ ਸੰਘਰਸ਼ ਨੂੰ ਲੈ ਕੇ ਦਿੱਲੀ ਵਾਲੇ ਨੂੰ, ਕੀ ਐਦਾਂ ਦਾ ਕੋਈ ਉਪਰਾਲਾ?
ਸਰ ਦੇਖੋ, ਅਸੀਂ ਜਦੋਂ ਨਵੇਂ ਉਡਾਰ ਹੋਏ ਸੀ ਉਦੋਂ ਅਸੀਂ ਹਵਾਏ ਬਣਾਈ ਸੀ ਸੰਘਰਸ਼ੀਆਂ ਦੀ ਕਹਾਣੀ। ਅੱਛਾ, ਸਾਡੀ ਤਾਂ ਚਲੋ ਲਾਈਨ, ਅਸੀਂ ਤਾਂ ਹਮੇਸ਼ਾ ਹੀ ਸਮਾਜ ਦੀ ਗੱਲ ਕਰਦੇ ਹਾਂ। ਫਿਰ ਫਿਲਮਾਂ ਫੁਲਮਾਂ ਤੁਸੀਂ ਗੀਤ ਚੱਕੋਗੇ ਤਾਂ 100 ਚੋਂ 60-65 ਗੀਤ ਦੂਜੇ ਹੋਣਗੇ, ਹਨਾ।
ਨਹੀਂ, ਇਸ ਸੰਘਰਸ਼ ਨੂੰ ਲੈ ਕੇ ਡੱਲੇਵਾਲ ਸਾਹਿਬ ਬੈਠੇ ਕੋਈ ਸਪੈਸ਼ਲ, ਕਿਉਂਕਿ ਉਹ ਗੀਤ ਨੇ ਜਿਹੜੇ ਬਹੁਤ ਜ਼ਿਆਦਾ ਖਾਸ ਕਰਕੇ ਜ਼ਬਾਨੀ ਜੋਸ਼ ਭਰਦੇ ਹੈਗੇ।
ਦੇਖੋ, ਪਹਿਲਾਂ ਤਾਂ ਜਿਹੜੇ ਆਪਣੇ ਸੈੱਲ ਡਾਊਨ ਵਾਲੇ ਆ ਸਾਰੇ ਇਕੱਠੇ ਕਰੀਏ ਇਹਨਾਂ ਨੂੰ, ਹੌਲੀ ਹੌਲੀ ਇਹਨਾਂ ਨੂੰ ਬੁਲਾਈਏ।
ਬਿਲਕੁਲ। ਅਮਿਤੋਜ ਮਾਨ।
ਮਿਹਰ ਸਦਕਾ
ਅੱਜ ਤੇ 3 ਦਿਨ ਪਹਿਲਾਂ 'ਚ ਬਹੁਤ ਫਰਕ ਹੈ। ਪੰਜਾਬ ਆ ਗਿਆ, ਹਿੰਦੁਸਤਾਨ ਢੁੱਕ ਰਿਹਾ, ਚਾਹੇ ਟਿਕੈਤ ਹੋਰੀ ਜਾਂ ਜੋ ਵੀ ਹੋਰ ਜਥੇਬੰਦੀਆਂ ਦੇ ਲੋਕ ਆਏ ਨੇ। ਔਰ ਸਾਡੀ ਇੱਕ ਬੇਨਤੀ ਵੀ ਹੈ ਕਿ ਜੇ ਸਾਰੇ ਲੋਕ ਆ ਜਾਣਗੇ ਤਾਂ ਜਿਹੜੇ ਸਾਡੇ 13 ਪਾਰਲੀਮੈਂਟ 'ਚ ਬੈਠੇ ਨੇ ਰੌਲਾ ਪਾਉਣਗੇ, ਰਾਜ ਸਭਾ ਵਾਲੇ ਰੌਲਾ ਪਾਉਣਗੇ, ਉਹਨਾਂ ਦੇ ਨਾਲ ਰਲ ਕੇ ਦੂਜੇ, ਕਿਉਂਕਿ ਐਮਐਸਪੀ ਇਕੱਲੇ ਪੰਜਾਬ ਲਈ ਨਹੀਂ ਗੀ, ਪੰਜਾਬ ਲਈ ਤਾਂ ਹੈਗੀ ਐਮਐਸਪੀ, ਆ ਹਰਿਆਣੇ ਲਈ ਵੀ ਹੈਗੀ, ਅਸਲ ਤਾਂ ਬਾਕੀ ਦੇਸ਼ ਲਈ ਹੈ। ਤੇ ਜਦੋਂ ਉਹ ਬੋਲਣਗੇ ਉਹਨਾਂ ਦੇ ਐਮਪੀ ਤਾਂ ਇਹਨਾਂ ਦੀ ਸਰਕਾਰ ਗੂੰਗੀ ਨੂੰ ਸੁਣਨਾ ਪਊਗਾ, ਕਿਉਂਕਿ ਲੋਕ ਬੋਲ ਪਏ ਨੇ ਔਰ ਲੋਕਾਂ ਨਾਲ ਹੀ ਤਕਦੀਰਾਂ ਬਦਲਦੀਆਂ ਨੇ ਕੌਮਾਂ ਤੇ ਦੇਸ਼ਾਂ ਦੀਆਂ।
ਲੱਗਦਾ ਕਿ 18 ਫਰਵਰੀ ਤੋਂ ਬਾਅਦ ਗੱਲ ਟੁੱਟੀ ਹੋਈ ਆ, 18ਵਾਂ ਦਿਨ ਇਹਨਾਂ ਦਾ ਚਲਿਆ ਗਿਆ।
ਉਹ ਯਾਰ ਤਾਂ ਹੀ ਤਾਂ ਇਹ ਬੈਠੇ ਨੇ, ਜੇ ਗੱਲ ਟੁੱਟੀ ਹੈ ਤਾਂ ਬੈਠੇ ਹੈ ਕਿ ਤੁਸੀਂ ਸਾਨੂੰ ਬਾਰਡਰਾਂ ਤੇ ਬਾਹਰ ਰੱਖਿਆ, 9 ਮਹੀਨਿਆਂ ਤੋਂ ਅਸੀਂ ਇੱਥੇ ਬੈਠੇ ਹਾਂ, ਸਾਡੀ ਗੱਲ ਤਾਂ ਸੁਣੋ। ਔਰ ਸਭ ਤੋਂ ਅਹਿਮ ਗੱਲ ਹੈ, ਜੇ ਮੰਨ ਲਓ ਇਹ ਗਲਤ ਨੇ, ਤੁਸੀਂ ਲੌਜੀਕਲੀ ਆ ਕੇ ਡਿਸਕਸ਼ਨ ਤਾਂ ਕਰੋ, ਤੁਹਾਡਾ ਕੋਈ ਰਿਪਰੈਜ਼ੈਂਟੇਟਿਵ ਤਾਂ ਆ ਜਾਏ, ਕੋਈ ਇਹ ਤਾਂ ਨਹੀਂ ਕਹਿ ਰਹੇ ਪ੍ਰਾਈਮ ਮਿਨਿਸਟਰ ਹੀ ਆਵੇ। ਕਿੰਨੇ ਅਮਲੇ ਮਫਲੇ ਤੁਰੇ ਫਿਰਦੇ ਨੇ, ਆ ਕੇ ਗੱਲ ਤਾਂ ਸੁਣੋ। ਕੀ ਗਲਤ ਹੈ ਐਮਐਸਪੀ, ਕੀ ਗਲਤ ਹੈ ਮਨਰੇਗਾ? ਮੈਂ ਨਾ ਕੋਈ ਇੱਕ ਡਿਮਾਂਡ ਅਨਰੀਜ਼ਨੇਬਲ ਹੈ ਤਾਂ ਦੱਸੋ, ਤੇ ਜੇ ਰੀਜ਼ਨੇਬਲ ਹੈ ਤਾਂ ਫਿਰ ਮੰਨੋ।
ਆਪੋਜੀਸ਼ਨ ਦਾ ਕੋਈ ਵੀ ਲੀਡਰ ਨਹੀਂ ਬੋਲਿਆ ਕਿਸੇ ਐਮਪੀ ਨੇ।
ਆਪੋਜੀਸ਼ਨ ਤਾਂ ਜਮਾਂ ਹੀ ਗਈ ਗੁਜ਼ਰੀ, ਦੇਖੋ ਪੰਜਾਬ ਦੀ ਵੀ ਤੇ ਦੇਸ਼ ਦੀ ਵੀ।
ਬਾਹਰ ਚੱਲੀ,
ਦੇਖੋ,
ਇਹ ਜੋ ਜਿਹੜੀ ਸਾਡੀ ਗਵਰਨਮੈਂਟ ਹੈ ਨਾ, ਜਿੱਦਾਂ ਹੁਣ ਜੀਓ ਪੋਲਿਟਿਕਸ ਚੱਲਦੀ ਹੈ ਨਾ, ਅਲੱਗ-ਅਲੱਗ ਖੇਮੇ ਬਣਦੇ ਆ, ਬ੍ਰਿਕਸ ਬਣ ਰਿਹਾ ਹੈ, ਉਹ ਜੇ ਉਹ ਬਣ ਰਿਹਾ ਨਾ ਤਾਂ ਉਸ ਪਲੇਟਫਾਰਮ ਲਈ ਕਿਸਾਨ ਤੇ ਮਜ਼ਦੂਰ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਬਾਹਰ ਚੱਲੀਏ, ਥੋੜਾ ਪਿੱਛੇ ਨੂੰ ਹੋ ਜਾਓ, ਨਿਕਲ ਚੱਲਦੇ ਆ, ਜਾਓ ਤੁਰ ਅੱਗੇ ਆ ਜਾਣਾ।
ਜੇ ਅਸੀਂ ਆਪ ਦੀ ਅਲੱਗ ਤੋਂ ਕਰੰਸੀਆਂ ਸ਼ੁਰੂ ਕਰਦਾ ਹੈ, ਮੁਲਕ ਸਟਰੋਂਗ ਬਣਾਉਣਾ ਚਾਹੁੰਦਾ, ਤਾਂ ਇਹ ਮੰਗਾਂ ਬਹੁਤ ਜਾਇਜ਼ ਹੈ। ਇਹ ਤੁਸੀਂ ਅੱਜ ਜੇ ਸਰਕਾਰ ਇਹ ਕਿਸਾਨਾਂ ਮਜ਼ਦੂਰਾਂ ਦੀ ਮੰਗ, ਇਹ ਤਾਂ ਦੂਣੇ ਹੋ ਕੇ ਕੰਮ ਕਰਨਗੇ ਯਾਰ। ਉਹ ਬਾਹਰ ਜਿਹੜਾ ਹੁਣ ਦੂਜੇ ਪਾਸੇ ਰਹਿ ਗਿਆ, ਜਿਹੜਾ ਕੁਝ ਕੀ ਕਹਿ ਦਈਏ ਉਹਨਾਂ ਨੂੰ, ਭੁਲੱਕੜ ਜਿਹੇ ਜਿਹੜੇ ਸਿਆਸਤਦਾਨ ਜਿਨ੍ਹਾਂ ਦੀ ਵਜ੍ਹਾ ਨਾਲ ਆਪਾਂ ਵੰਡੇ ਗਏ ਸਾਰੇ, ਉਹ ਬਾਹਰ ਵੀ ਤਾਂ ਜੰਗਲੇਵਾਦ ਕਰਿਆ ਸੀ। ਤੁਸੀਂ ਇਹਨਾਂ ਨਾਲ ਜੋੜੋ, ਇੱਕ ਵਾਰੀ ਦਿਲੋਂ ਜੋੜੋ ਤਾਂ ਸਹੀ ਨਾ ਯਾਰ, ਇਹ ਕਿੱਥੇ ਜਾਂਦੀ ਹੈ ਕਹਾਣੀ, ਹੈ ਨਾ? ਸੋ ਭਵਿੱਖ 'ਚ ਵੈਸੇ ਹੀ ਲੋੜ ਹੈ ਏਸ਼ੀਆ ਨੂੰ ਇਕੱਠੇ ਹੋਣ ਦੀ, ਤੇ ਇਹ ਬਹੁਤ ਵੱਡੀ ਗੱਲ ਹੋ ਜੂਗੀ ਜੇ ਸਾਰੀ ਕਿਸਾਨੀ ਇਸ ਤਰ੍ਹਾਂ ਅੱਗੇ ਤੁਰਦੀ ਹੈ। ਚੱਲੀਏ ਫਿਰ ਹੁਣ ਆਪਾਂ। ਇੱਕ ਗੱਲ ਲਾਸਟ ਵਾਲੀ ਕਿ
ਗੱਲਬਾਤ ਕਰਨ ਦੀ Babbu ਮਾਨ ਹੁਣਾਂ ਦੇ ਨਾਲ ਵੀ ਬਾਹਰ ਚੱਲ ਕੇ ਕੋਸ਼ਿਸ਼ ਕਰਦੇ ਹਾਂ ਗੱਲਬਾਤ ਕਰਨ ਦੀ, ਤਾਂ ਬੱਬੂ ਮਾਨ ਹੁਣੀ ਵੀ ਨੇ ਤੁਹਾਨੂੰ ਸੋਜ ਮਾਨ ਸਤਿ ਸ਼੍ਰੀ ਅਕਾਲ।
ਉਹਨਾਂ ਨੂੰ ਹੌਸਲਾ ਦਿੱਤਾ ਗਿਆ, ਉਹਨਾਂ ਦੇ ਜਿਹੜੇ ਪੈਰ ਸੀ ਉਹ ਘੁੱਟੇ ਗਏ ਨੇ ਖਾਸ ਤੌਰ ਦੇ ਉੱਤੇ। ਮਾਨ ਸਾਹਿਬ ਬਾਹਰ ਆਏ ਨੇ, ਮਾਨ ਸਾਹਿਬ ਮਿਲ ਕੇ ਆਏ, ਕਿਸ ਤਰ੍ਹਾਂ ਦਾ?
ਚ ਬੈਠੇ 18 ਦਿਨ ਬਹੁਤ ਹੁੰਦੇ ਨੇ।
ਮੈਂ ਤੁਹਾਨੂੰ ਦੱਸਣ ਦਿਆਂ ਨਾ ਵੀ ਆਪਣੀ ਜਿਵੇਂ ਡਾਕਟਰੀ ਸਾਇੰਸ ਕਹਿੰਦੀ ਆ ਵੀ 7 ਦਿਨ ਤੱਕ ਬੰਦਾ ਮਤਲਬ ਸਾਹ ਰਹਿ ਸਕਦਾ। ਉਹ ਉਹਦਾ ਕਰਕੇ ਮਤਲਬ ਕਾਰਡੀਅਕ ਅਰੈਸਟ ਆ ਸਕਦੀ ਕਦੇ ਵੀ ਔਰ ਸਾਇਲੈਂਟ ਅਟੈਕ ਹੋ ਸਕਦਾ ਜਿਹਨੂੰ ਕੋਈ ਸਿੰਪਟਮ ਨਹੀਂ ਆ ਸਕਦੇ। ਜਿਵੇਂ ਮੰਨ ਲਓ ਆਪਣੀ ਚੈਸਟ ਪੇਨ ਹੋਵੇ ਜਾਂ ਦਰਦ ਹੋਵੇ, ਦਰਦ ਹੋਣ ਦਾ ਵੀ ਨਹੀਂ ਪਤਾ ਲੱਗ ਸਕਦਾ ਵੀ ਜਾਂ ਯਕਦਮ ਹੀ ਜਿਵੇਂ ਸਾਇਲੈਂਟ ਅਟੈਕ ਦੇ ਮਤਲਬ ਨਿਸ਼ਾਨੀਆਂ ਆ।
ਨੇ। ਅੱਜ ਉਹ ਬੈਠੇ ਨੇ ਉਹ ਧਾਰੀ ਕਿ ਸਾਡੇ ਲੋਕ ਉਹੀ ਅੰਗਰੇਜ਼ਾਂ ਨਾਲੋਂ ਵੀ ਵੱਧ ਗਏ। ਅੰਗਰੇਜ਼ਾਂ ਨੇ ਤਾਂ ਮਹਾਤਮਾ ਗਾਂਧੀ ਨੂੰ ਕਹਿੰਦੇ ਤੁਰ ਲਾ, ਡਾਂਡੀ ਮਾਰਚ ਕਰ ਲਾ, ਇਹ ਆਂਦੇ ਤੁਹਾਨੂੰ ਇਦੋਂ ਅੱਗੇ ਅਸੀਂ ਜਾਣ ਨਹੀਂ ਦੇਣਾ ਸ਼ੰਭੂ ਦੇ ਅੱਗੋਂ, ਇਹ ਉਦੋਂ ਵੱਧ ਕੇ।
ਜਦ ਪੰਜਾਬ ਦਾ ਗਲਾ ਘੁੱਟਣਾ ਚਾਹੁੰਦੇ, ਫੇਰਾਂ ਦੇ ਅਸੀਂ ਬੋਲਦੇ ਬਹੁਤ ਹੈ। ਸੋ ਸਾਡੀ ਇਹਨਾਂ ਨੂੰ ਬੇਨਤੀ ਹੈ, ਮਾੜਾ ਜਿਹਾ ਸਰਕਾਰ ਬਣ ਕੇ ਸੋਚੋ। ਆ 75 ਸਾਲ ਦਾ ਬਜ਼ੁਰਗ, 18 ਦਿਨ ਹੋ ਗਏ ਆ, ਇੱਕ ਦਿਨ ਦੀ ਰੋਟੀ ਛੱਡ ਕੇ ਵੇਖ ਲੈਣ। ਫੇਸ਼ੀਅਲ ਕਰਾਉਣ ਵਾਲੇ ਮਿਨਿਸਟਰ ਨੇ ਇਹ ਸਾਰੇ, ਵੇਖਣ ਕਿਵੇਂ ਬੈਠੇ ਨੇ।
ਪੰਜਾਬੀਆਂ ਦੀ ਜਿਹੜੀ ਹੈ ਉਹ ਇੱਕ ਰਵਾਇਤ ਹੈ ਵੀ ਉਹ ਇੱਥੋਂ ਤੱਕ ਲੈ ਆਏ ਸੀ ਬੂਟ ਜਦੋਂ ਆ ਜਾ ਆ ਜਾ ਤੂੰ ਤੇਰੇ ਅੱਗੇ।